ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੀ ਹਾਂ ਕਿਉਂਕਿ ਤੀਆਂ ਕਰਕੇ ਥੋੜ੍ਹਾ ਸ਼ਡਿਊਲ ਬਿਜ਼ੀ ਚੱਲ ਰਿਹਾ ਸੀਗਾ। ਅੱਜ ਗੱਲ ਕਰਾਂਗੇ ਆਪਾਂ 1 ਅਗਸਤ 2024 ਨੂੰ ਜਿਹੜਾ ਰਾਸ਼ਨ ਦਿੱਤਾ ਗਿਆ ਲਾਭਪਾਤਰੀਆਂ ਨੂੰ THR, ਉਹਦੇ ਨਾਲ ਸੰਬੰਧਿਤ ਜਿਹੜੀ ਇਹ ਵੀਡੀਓ ਹੈ। ਕੁਛ ਕੁੜੀਆਂ ਨੇ ਜਿਹੜਾ ਆ 25 ਦਿਨਾਂ ਦਾ ਕੈਰੀ ਹੋਮ ਕੀਤਾ ਆ, ਸੋ ਉਹਦੇ ਲਈ ਅਲੱਗ ਵੀਡੀਓ ਮੈਂ ਰੈਡੀ ਕਰੂੰਗੀ। ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੇ 15 ਦਿਨਾਂ ਦਾ THR ਕੀਤਾ ਦਫ਼ਤਰੀ ਹਦਾਇਤਾਂ ਅਨੁਸਾਰ, ਕਿਉਂਕਿ ਕੁਛ ਕੁੜੀਆਂ ਕੋਲੇ ਫੀਡ ਘੱਟ ਸੀ, ਉਹਦੇ ਅਨੁਸਾਰ ਜਿਹੜਾ 15 ਦਿਨਾਂ ਦਾ ਰਾਸ਼ਨ ਹੀ ਦਿੱਤਾ ਗਿਆ ਆ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਮੈਂ ਇੱਥੇ 1 ਅਗਸਤ ਨੂੰ ਲਾਭਪਾਤਰੀਆਂ ਨੂੰ 15 ਦਿਨਾਂ ਦਾ ਜਿਹੜਾ THR ਐਵੇਂ ਲਿਖਿਆ ਨਾ। ਅੱਗੇ ਜਿਹੜਾ ਮੈਂ ਲਿਖਦੀ ਹੁੰਦੀ ਸੀ 1 ਅਗਸਤ ਤੋਂ ਐਨੀ ਅਗਸਤ ਤੱਕ ਦਾ ਕੈਰੀ ਹੋਮ ਫੀਡ, ਹੈ ਨਾ। ਸੋ ਇਹ ਚੇਂਜ ਕਿਉਂ ਲਿਆਂਦਾ ਗਿਆ, ਉਹਦੇ ਬਾਰੇ ਮੈਂ ਤੁਹਾਡੇ ਨਾਲ ਡਿਸਕਸ਼ਨ ਕਰਨੀ ਆ ਕਿ ਆਪਾਂ ਜਿਹੜਾ THR ਹੈਗਾ ਉਹਦੇ ਲਈ ਅਲੱਗ ਤੋਂ ਜਿਹੜੀ ਆ ਤੁਸੀਂ ਡਾਟਾ ਨੋਟ ਕਰਨਾ, ਹੈ ਨਾ, ਕਿਉਂਕਿ ਜੇਕਰ ਆਪਾਂ ਹਾਜ਼ਰੀ ਰਜਿਸਟਰ ਨਾਲ ਟੈਲੀ ਕਰਦੇ ਹਾਂ ਤਾਂ ਆਪਣੇ ਦਿਨ ਸੇਮ ਨਹੀਂ ਬਣਦੇ। ਸੋ ਤੁਸੀਂ THR ਦਾ ਵੇਰਵਾ ਪਾਉਣ ਲਈ ਅਲੱਗ ਰਜਿਸਟਰ ਹੀ ਲਾ ਲੈਣਾ, ਠੀਕ ਹੈ। ਜਿੱਥੇ ਤੁਸੀਂ ਅਟੈਂਡੈਂਸ ਲਾਉਂਦੇ ਹੋ, ਮੰਨ ਲਓ ਉਹਦੇ 'ਤੇ ਤੁਸੀਂ ਇੱਕ ਦਿਨ ਦੀ ਅਟੈਂਡੈਂਸ ਲਗਾ ਲਿਆ ਕਰੋ, ਬਾਕੀ ਤੁਸੀਂ ਐਜ਼ it is ਹੀ ਰਹਿਣ ਦਿਆ ਕਰੋ। ਉੱਪਰ ਜਿਹੜਾ ਤੁਸੀਂ ਇੱਕ ਪੈਨਸਿਲ ਦੇ ਨਾਲ ਜਾਂ ਪੈਨ ਨਾਲ ਵੇਰਵਾ ਪਾ ਸਕਦੇ ਹੋ, ਇਹਨਾਂ ਲਾਭਪਾਤਰੀਆਂ ਨੂੰ 15 ਦਿਨਾਂ ਦਾ ਖਾਣਾ ਦਿੱਤਾ ਗਿਆ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਡੇ ਕਾਊਂਟ ਕਰਦੇ ਹਾਂ ਤਾਂ ਆਪਣਾ ਸੰਡੇ ਕੰਸੀਡਰ ਹੁੰਦਾ, ਤਾਂ 17 ਤਰੀਕ ਤੱਕ ਦਾ ਖਾਣਾ ਬਣਦਾ, ਹੈ ਨਾ। ਅਤੇ ਬਟ ਜਿਵੇਂ ਸਾਰੇ ਮਹੀਨੇ ਦਾ 27 ਦਿਨ ਬਣਦੇ ਆ, ਪਰ ਆਪਾਂ ਜਿਹੜਾ 25 ਦਿਨ ਦਾ ਖਾਣਾ ਦਿੰਦੇ ਹਾਂ, ਸੋ ਆਪਾਂ ਜਿਹੜਾ ਘੱਟ ਨਹੀਂ ਦੇ ਸਕਦੇ ਖਾਣਾ ਅਤੇ ਵੱਧ ਜਿਹੜੇ ਦਿਨ ਹੋ ਸਕਦੇ ਆ। ਸੋ ਇੱਥੇ ਜਿਹੜਾ ਖਾਣੇ ਦੇ ਅਨੁਸਾਰ 15 ਦਿਨ ਜਿਹੜੇ ਆ ਉਹ ਕੱਢੇ ਗਏ ਆ। ਤਾਂ ਤੁਸੀਂ ਹੁਣ ਕਹੋਗੇ ਵੀ 15 ਅਤੇ ਆਪਾਂ ਅੱਗੇ ਜਿਹੜਾ ਆ ਦਿਨ ਜਿਹੜੇ ਉਹ ਘੱਟ ਜਾਣੇ ਆ। ਸੋ ਇਸੇ ਕਰਕੇ ਮੈਂ ਕਹਿੰਦੀ ਹਾਂ ਵੀ ਰਜਿਸਟਰ ਤੁਸੀਂ ਅਲੱਗ ਤੋਂ ਲਗਾਉਣਾ ਕਿ ਆਪਾਂ ਸਿਰਫ ਪੋਸ਼ਨ ਟਰੈਕਰ ਅਨੁਸਾਰ ਹੀ ਡਾਟਾ ਨੋਟ ਡਾਊਨ ਕਰਨਾ, ਉਹਦੇ ਵਿੱਚ ਸੰਡੇ ਵੀ ਕੰਸੀਡਰ ਹੋ ਜਾਣ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਉੱਥੇ ਤੁਸੀਂ ਹਾਜ਼ਰੀ ਨਹੀਂ ਲਾਣੀ, ਸਿਰਫ ਇਹੀ ਲਿਖਣਾ ਵੀ ਇੰਨੇ ਦਿਨਾਂ ਦਾ ਖਾਣਾ ਦਿੱਤਾ ਗਿਆ। ਉਹਦੇ ਵਿੱਚ ਤੁਸੀਂ 25 ਦਾ ਵੀ ਦੇ ਸਕਦੇ ਹੋ ਅਤੇ 15 ਅਤੇ 7 7 ਕਰਕੇ ਦੋ ਦੋ ਵਾਰੀ ਦੇ ਦੋਗੇ ਤਾਂ 29 ਦਿਨਾਂ ਦਾ ਵੀ ਤੁਸੀਂ ਖਾਣਾ ਦੇ ਸਕਦੇ ਹੋ, ਠੀਕ ਹੈ ਜੀ। ਅਤੇ 15 ਅਤੇ 15 30 ਦਿਨਾਂ ਦਾ ਵੀ ਦੇ ਸਕਦੇ ਹੋ। ਸੋ ਉੱਥੇ ਜਿਹੜਾ ਹੈ ਤੁਸੀਂ ਐਪ 'ਤੇ ਉਸੇ ਤਰ੍ਹਾਂ ਹੀ ਅਟੈਂਡੈਂਸ ਜਿਹੜੀ ਆ ਉਹ ਲੱਗ ਜੂਗੀ ਤੁਹਾਡੀ, ਕਿਉਂਕਿ THR ਤੁਸੀਂ ਜਿਹੜਾ ਉਸੇ ਅਕੋਰਡਿੰਗ ਦੇ ਸਕਦੇ ਹੋ। ਅਤੇ ਜਿਹੜਾ ਤੁਸੀਂ HCM ਦੇਣਾ ਹੈਗਾ, HCM ਦੇ ਵਿੱਚ ਤੁਸੀਂ ਡੇਲੀ ਅਟੈਂਡੈਂਸ ਜਿਵੇਂ ਪੋਸ਼ਨ ਟਰੈਕਰ 'ਤੇ ਲਾਉਣੀ ਆ, ਉਸੇ ਤਰ੍ਹਾਂ ਤੁਸੀਂ ਅਟੈਂਡੈਂਸ ਰਜਿਸਟਰ 'ਤੇ ਜਿਹੜੀ ਆ ਹਾਜ਼ਰੀ ਲਗਾ ਲੈਣੀ ਆ। ਸੋ ਹੁਣ ਗੱਲ ਕਰਦੇ ਹਾਂ ਆਪਾਂ 15 ਦਿਨਾਂ ਦਾ THR ਜਿਹੜਾ ਕੱਢਿਆ ਗਿਆ ਆ, ਕੈਰੀ ਹੋਮ ਫੀਡ 15 ਦਿਨਾਂ ਦੀ। 15 ਨੂੰ ਆਪਾਂ 3 ਨਾਲ ਡਿਵਾਈਡ ਕਰ ਲੈਣਾ, ਕਿਉਂਕਿ ਜਿਹੜਾ ਸੋਮਵਾਰ ਅਤੇ ਵੀਰਵਾਰ ਵਾਲੇ ਦਿਨ, ਮੰਗਲ ਅਤੇ ਸ਼ੁੱਕਰਵਾਰ ਵਾਲੇ ਦਿਨ ਅਤੇ ਬੁੱਧ ਅਤੇ ਸ਼ਨੀਵਾਰ ਵਾਲੇ ਦਿਨ ਜਿਹੜੇ ਅਲੱਗ-ਅਲੱਗ ਆਪਾਂ ਕੱਢ ਲੈਣੇ ਆ। ਇਹ 5-5 ਦਿਨ ਬਣੂਗੇ, ਠੀਕ ਹੈ। 15 ਨੂੰ 3 ਨਾਲ ਸਿੱਧੇ ਹੀ ਡਿਵਾਈਡ ਕਰ ਲੈਣਾ ਤਾਂ 5-5 ਦਿਨ ਬਣ ਜੂਗੇ। ਸੋ ਸੋਮਵਾਰ ਅਤੇ ਵੀਰਵਾਰ ਵਾਲੇ ਦਿਨ ਜਿਹੜੇ ਆ ਆਪਾਂ ਅਲੱਗ ਤੋਂ ਨਹੀਂ ਬਣਾਉਣੇ, ਇੱਥੇ ਹੀ ਜਿਹੜਾ ਹੈਗਾ ਆਪਾਂ ਡਿਵਾਈਡ ਕਰਕੇ ਹੀ ਕੱਢ ਲੈਣੇ ਆ। ਅੱਗੇ ਆਪਾਂ ਜਿਹੜਾ ਆ ਡੇ ਗਿਣਦੇ ਹਾਂ ਵੀ 1 ਤਰੀਕ ਨੂੰ ਆਹ ਦਿਨ ਸੀ, 2 ਨੂੰ ਆਹ ਸੀ। ਸੋ ਜਦੋਂ ਆਪਾਂ ਰਜਿਸਟਰ ਜਿਹੜਾ ਇਸ ਤਰ੍ਹਾਂ ਬਣਾਵਾਂਗੇ ਤਾਂ ਆਪਾਂ ਸਿੱਧੇ ਹੀ ਡਿਵਾਈਡ ਕਰਕੇ ਬਣਾ ਸਕਦੇ ਹਾਂ। ਅਤੇ ਦੂਜੇ ਨੰਬਰ 'ਤੇ ਤੁਸੀਂ ਜਿਹੜਾ ਆ ਪਹਿਲਾਂ ਆਪਣੇ ਲਾਭਪਾਤਰੀ ਲਿਖ ਲੈਣੇ ਆ, ਜਿਵੇਂ ਮੈਂ ਪਹਿਲਾਂ ਵੀਡੀਓਜ਼ ਦੇ ਵਿੱਚ ਦੱਸ ਚੁੱਕੀ ਹਾਂ। ਗਰਭਵਤੀ ਔਰਤਾਂ ਅਤੇ ਦੁੱਧ ਪਿਲਾਊ ਮਾਵਾਂ ਦੀ ਤੁਸੀਂ ਗਿਣਤੀ ਲਿਖ ਲੈਣੀ ਹੈ, 6 ਮਹੀਨੇ ਤੋਂ 3 ਸਾਲ ਦੇ ਬੱਚੇ, 3 ਤੋਂ 6 ਸਾਲ ਦੇ ਬੱਚੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜਾ ਆ ਇੱਥੋਂ ਤੱਕ ਤੁਹਾਡਾ ਸਾਰਿਆਂ ਦਾ ਸੇਮ ਹੀ ਆ ਜਾਂਦਾ ਹੁੰਦਾ, ਜਿਵੇਂ ਸੋਮਵਾਰ ਅਤੇ ਵੀਰਵਾਰ ਨੂੰ ਪੰਜੀਰੀ ਆ, ਹੈ ਨਾ, ਪੰਜੀਰੀ 72 ਗੁਣਾ 5, 360 ਤੱਕ ਤੁਹਾਡਾ ਸੇਮ ਹੀ ਆ ਜਾਣਾ, ਠੀਕ ਹੈ। ਇਸੇ ਤਰ੍ਹਾਂ ਨਮਕੀਨ ਦਲੀਆ 75 ਗੁਣਾ 5, 375 ਤੱਕ ਤੁਹਾਡਾ ਸੇਮ ਹੀ ਆ ਜਾਣਾ। ਖਿਚੜੀ ਵੀ ਇਸੇ ਤਰ੍ਹਾਂ 400 ਤੱਕ ਸੇਮ ਆ ਜਾਣੀ ਹੈ, 375, ਮਤਲਬ 5 ਨਾਲ ਗੁਣਾ ਕਰਕੇ ਜਿੰਨੀਆਂ ਵੀ ਐਂਟਰੀਆਂ ਤੁਹਾਡੀਆਂ ਵੀ ਸੇਮ ਹੀ ਆ ਜਾਣੀਆਂ, ਠੀਕ ਹੈ, 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਦੀਆਂ ਵੀ। ਉਸ ਤੋਂ ਬਾਅਦ ਗੱਲ ਕਰਾਂਗੇ 3 ਤੋਂ 6 ਸਾਲ ਦੇ ਬੱਚੇ। ਹੁਣ ਤੁਸੀਂ ਦੇਖੋਗੇ ਕਿ ਇੱਥੇ ਮੇਰੇ ਕੋਲੇ ਬੱਚੇ 35 ਲਿਖੇ ਹੋਏ ਆ। ਲਾਸਟ ਟਾਈਮ ਜਿਹੜੇ 17 ਬੱਚੇ ਸੀ, 1700 ਜਾਂ 18 ਇੰਨੇ ਕੁ ਸੀਗੇ। ਸੋ ਇੱਥੇ ਬੱਚਿਆਂ ਦੀ ਗਿਣਤੀ ਵਧਣ ਦਾ ਕਾਰਨ ਹੈਗਾ ਜਿਹੜੀ ਆਪਾਂ ਨੂੰ ਨਵੀਂ ਲੈਟਰ ਆਈ ਹੈਗੀ ਵਿਭਾਗ ਵੱਲੋਂ, ਡਿਪਟੀ ਡਾਇਰੈਕਟਰ ਦੀ ਲੈਟਰ ਆਈ ਆ, ਉਹਦੇ ਵਿੱਚ ਜਿਹੜਾ ਪ੍ਰੋਪਰ ਆਪਾਂ ਨੂੰ ਦੱਸਿਆ ਗਿਆ ਵੀ ਆਪਾਂ 3 ਤੋਂ 6 ਸਾਲ ਦੇ ਸਾਰੇ ਹੀ ਬੱਚਿਆਂ ਨੂੰ ਫੀਡ ਦਿੰਦੇ ਹਾਂ, ਜਿੰਨੇ ਵੀ ਲਾਭਪਾਤਰੀ ਆ, ਹੈ ਨਾ, ਜਿਹਦੇ ਵਿੱਚ ਮਾਡਲ ਵਾਲੇ ਬੱਚੇ, ਪ੍ਰਾਇਮਰੀ ਵਾਲੇ ਬੱਚੇ, ਜਿੰਨੇ ਵੀ 6 ਸਾਲ ਤੱਕ ਦੇ ਬੱਚੇ, ਉਹਨਾਂ ਸਾਰਿਆਂ ਨੂੰ ਆਪਾਂ ਫੀਡ ਦੇਣੀ ਆ। ਪਹਿਲਾਂ ਸਿਰਫ ਆਪਾਂ ਪ੍ਰੀ ਪ੍ਰਾਇਮਰੀ ਵਾਲੇ ਜਿਹੜੇ ਆਪਣੇ ਕੋਲੇ anganwadi ਰਜਿਸਟਰਡ ਬੱਚੇ ਸੀ, ਉਹਨਾਂ ਨੂੰ ਹੀ ਫੀਡ ਦਿੰਦੇ ਸੀ, ਠੀਕ ਹੈ। ਉਹਨਾਂ ਨੂੰ ਤੁਸੀਂ HCM ਦੇ ਸਕਦੇ ਹੋ, ਠੀਕ ਹੈ, ਜਿਹੜੇ ਆਪਾਂ ਗੋਇੰਗ ਟੂ ਸਕੂਲ ਨਹੀਂ ਕੀਤੇ। ਜਿਹੜੇ ਬੱਚੇ ਗੋਇੰਗ ਟੂ ਸਕੂਲ ਕੀਤੇ ਹੋਏ ਆ, ਉਹਨਾਂ ਦਾ ਤੁਸੀਂ ਅਲੱਗ ਤੋਂ ਰਿਕਾਰਡ ਰੱਖ ਲੈਣਾ, ਕਿਉਂਕਿ ਵਿਭਾਗ ਤੋਂ ਆਉਣ ਵਾਲੇ ਟਾਈਮ 'ਚ ਤੁਹਾਡੇ ਤੋਂ ਇਹ ਵੀ ਰਿਪੋਰਟ ਲਈ ਜਾਣੀ ਆ ਕਿ ਜਿਹੜੇ ਬੱਚੇ ਮਾਡਲ 'ਚ ਜਾਂਦੇ ਆ ਜਾਂ ਜਿਹੜੇ ਬੱਚੇ ਜਿਹੜੇ ਆ ਗੋਇੰਗ ਟੂ ਸਕੂਲ ਕੀਤੇ ਹੋਏ ਆ, ਉਹ ਕਿੰਨੇ ਬੱਚੇ ਆ, ਬਾਏ ਨੇਮ ਵੀ ਰਿਪੋਰਟ ਲਈ ਜਾਊਗੀ। ਅਤੇ ਉਹਨਾਂ ਦਾ ਫੀਡ ਵੀ ਆਪਾਂ ਨੂੰ ਜੁਲਾਈ ਅਗਸਤ 'ਚ ਆਈ ਹੈਗੀ ਆ, ਠੀਕ ਹੈ, ਅਤੇ ਤੁਸੀਂ ਉਹਦੇ ਅਨੁਸਾਰ ਹੀ ਫੀਡ ਜਿਹੜੀ ਆ ਉਹ ਕੱਢਣੀ ਆ। ਸੋ ਇੱਥੇ 3 ਤੋਂ 6 ਸਾਲ ਦੇ ਬੱਚੇ ਵਧਣ ਦਾ ਕਾਰਨ ਇਹੀ ਸੀ, ਠੀਕ ਹੈ। ਕੁਛ ਕੁੜੀਆਂ ਦਾ ਸਵਾਲ ਹੋਊਗਾ ਵੀ ਜੇਕਰ ਆਪਾਂ ਪੋਸ਼ਣ ਟਰੈਕਰ 'ਤੇ ਉਹਨਾਂ ਨੂੰ THR ਨਹੀਂ ਕਰ ਸਕਦੇ ਤਾਂ ਆਪਾਂ ਜਿਹੜਾ ਉਹਨਾਂ ਨੂੰ SNP ਨਹੀਂ ਦੇਵਾਂਗੇ, ਪਰ ਜਿਹੜਾ ਹੁਣ ਵਿਭਾਗ ਦੁਆਰਾ ਲੈਟਰ ਜਾਰੀ ਕੀਤੀ ਆ, ਉਹਦੇ ਅਨੁਸਾਰ ਆਪਾਂ ਨੂੰ 6 ਸਾਲ ਤੱਕ ਦੇ ਬੱਚੇ ਕੰਸੀਡਰ ਕਰਨੇ ਹੀ ਪੈਣੇ ਆ। ਸੋ ਉਹਨਾਂ ਨੂੰ ਕੰਸੀਡਰ ਕਰਕੇ ਤੁਸੀਂ ਇੱਕ ਰਜਿਸਟਰ 'ਤੇ ਨੋਟ ਡਾਊਨ ਕਰ ਲੈਣਾ, ਇਨ ਕੇਸ ਤੁਹਾਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਆਪਣਾ ਰਿਕਾਰਡ ਦਿਖਾ ਸਕਦੇ ਹੋ। ਸੋ 3 ਤੋਂ 6 ਸਾਲ ਦੇ ਬੱਚਿਆਂ ਦੀ ਜਿਹੜੀ ਹੈ THR ਵਾਲੀ ਫੀਡ ਇਹ ਹੈਗੀ ਹੈ। HCM ਵਾਲੀ ਕੁਆਂਟਿਟੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਉਹ ਅਲੱਗ ਕੁਆਂਟਿਟੀ ਆ। 3 ਤੋਂ 6 ਸਾਲ ਵਾਲੇ ਜੇਕਰ ਬੱਚੇ ਤੁਹਾਡੇ ਕੋਲੇ ਸਕੂਲ 'ਚ ਆਉਂਦੇ ਆ, anganwadi 'ਚ ਆਉਂਦੇ ਆ, ਤਾਂ ਤੁਸੀਂ ਉਹਨਾਂ ਨੂੰ HCM ਦੇਣਾ, ਉਹਦੀ ਕੁਆਂਟਿਟੀ ਅਲੱਗ ਤੋਂ ਕੱਢਣੀ ਆ, ਠੀਕ ਹੈ ਜੀ।
ਅਤੇ ਆਪਣੀ ਸਕਿਨ ਸੇਫ ਕਰਨ ਲਈ ਤੁਹਾਨੂੰ HCM ਜਿਹੜਾ ਉਹ ਦੇਣਾ ਜ਼ਰੂਰੀ ਹੀ ਹੈਗਾ, ਹੈ ਨਾ, ਕਿਉਂਕਿ ਵਿਭਾਗ ਜਿਹੜਾ ਉਹ THR ਦੀ ਵੀ ਸਾਨੂੰ ਆਪਸ਼ਨ ਦੇ ਰਿਹਾ, HCM ਦੀ ਵੀ ਆਪਸ਼ਨ ਦੇ ਰਿਹਾ। ਪਰ ਆਪਾਂ ਜੇ ਆਪਣੀ ਸੇਫਟੀ ਲਈ ਕਹੀਏ ਤਾਂ ਆਪਾਂ HCM ਵੀ ਜਿਹੜਾ ਹੈ ਪ੍ਰੋਵਾਈਡ ਕਰ ਸਕਦੇ ਹਾਂ। ਕੁਛ ਬੱਚੇ, ਜਿੰਨੇ ਕੁ ਬੱਚੇ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਿਆ ਕਰੋ HCM ਦਿਆ ਕਰੋ, ਪ੍ਰੀ ਪ੍ਰਾਇਮਰੀ ਐਜੂਕੇਸ਼ਨ ਜਿਹੜੀ ਉਹ ਦਿਆ ਕਰੋ, ਤਾਂ ਕਿ ਜਿਹੜਾ ਫਿਊਚਰ ਦੇ ਵਿੱਚ ਜਿਹੜਾ ਆਪਾਂ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਲਾਸਟ 'ਤੇ ਤੁਸੀਂ ਇਸ ਤਰ੍ਹਾਂ ਐਂਟਰੀਜ਼ ਨੂੰ ਐਡ ਕਰ ਲੈਣਾ, ਜੋੜ ਕੇ ਜਿਹੜਾ ਆ ਪੰਜੀਰੀ ਦੀ ਟੋਟਲ ਕੁਆਂਟਿਟੀ ਬਣਾ ਲਈ ਗਈ ਆ, ਮਿੱਠੇ ਦਲੀਏ ਦੀ ਟੋਟਲ ਕੁਆਂਟਿਟੀ ਬਣਾ ਲਈ, ਨਮਕੀਨ ਦਲੀਏ ਦੀ, ਖਿਚੜੀ ਦੀ, ਮੁਰਮੁਰੇ ਦੀ। ਸੋ ਇਸ ਤਰ੍ਹਾਂ ਤੁਸੀਂ ਜਿਹੜੀ ਸਾਰੀ ਫੀਡ ਕੱਢ ਲੈਣੀ ਆ, ਠੀਕ ਹੈ ਜੀ। ਸੋ ਜਿਨ੍ਹਾਂ ਨੇ 25 ਦਿਨਾਂ ਦਾ ਕੈਰੀ ਹੋਮ ਕਰ ਰੱਖਿਆ ਹੈਗਾ ਆ, ਉਹਨਾਂ ਲਈ ਮੈਂ ਅਲੱਗ ਤੋਂ ਵੀਡੀਓ ਤਿਆਰ ਕਰੂੰਗੀ ਅਤੇ ਉਹ ਜਿਹੜਾ ਹੈ ਵੇਟ ਕਰ ਲੈਣ, ਅਤੇ ਇੱਕ ਅੱਧੇ ਦਿਨ 'ਚ ਮੈਂ 25 ਦਿਨਾਂ ਵਾਲੀ ਵੀਡੀਓ ਵੀ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ ਅਤੇ ਕੁਛ ਗੱਲਾਂ ਜਿਹੜੀਆਂ ਹੈਗੀਆਂ ਮੈਂ ਕੁਛ ਨਵੀਆਂ ਕੀਤੀਆਂ। ਜੇ ਕਿਸੇ ਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਪ੍ਰੋਬਲਮ ਹੈਗੀ ਹੈ ਤੁਹਾਨੂੰ ਕੰਮ ਕਰਨ ਦੇ ਵਿੱਚ, ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜਿਹੜਾ ਪੁੱਛ ਵੀ ਸਕਦੇ ਹੋ ਅਤੇ ਮੈਂ ਉਹਦਾ ਤੁਹਾਨੂੰ ਸੈਟਿਸਫਾਈਡ ਆਨਸਰ ਦਊਂਗੀ ਵੀ ਤੁਸੀਂ ਕਿਉਂ ਐਵੇਂ ਕਰਨਾ ਹੈਗਾ, ਹੈ ਨਾ। ਸੋ ਕਿਉਂਕਿ ਪੋਸ਼ਣ ਟਰੈਕਰ ਕੀ ਕਹਿੰਦਾ ਆ, ਉਹੀ ਆਪਾਂ ਰਜਿਸਟਰ 'ਤੇ ਨੋਟ ਡਾਊਨ ਕਰਨਾ, ਠੀਕ ਹੈ, ਕਿਉਂਕਿ ਪੁਰਾਣਾ ਤਰੀਕਾ ਜਿਹੜਾ ਸੀਗਾ ਉਹ ਕਾਮਯਾਬ ਨਹੀਂ ਹੋ ਰਿਹਾ ਪੋਸ਼ਣ ਟਰੈਕਰ ਦੇ ਅਨੁਸਾਰ। ਸੋ ਇਸੇ ਕਰਕੇ ਆਪਾਂ ਜਿਹੜਾ ਮੋਡੀਫਾਈ ਕਰ ਸਕਦੇ ਹਾਂ ਆਪਣੇ ਕੰਮ ਨੂੰ। THR ਜਿਹੜਾ ਆ ਉਹਨੂੰ ਅਲੱਗ ਤੋਂ ਲਿਖਣਾ ਸ਼ੁਰੂ ਕਰ ਦਿਓ, ਉਹਨਾਂ ਦੇ ਬੱਚਿਆਂ ਦੀ ਹਾਜ਼ਰੀ ਜਿਹੜੀ ਆ ਉਹਨੂੰ ਨਾ ਫਿਲ ਕਰੋ, ਕਿਉਂਕਿ ਆਪਾਂ ਨੂੰ ਜੇ ਆਪਾਂ ਸੰਡੇ ਕੰਸੀਡਰ ਕਰਦੇ ਹਾਂ ਤਾਂ ਬਹੁਤ ਪ੍ਰੋਬਲਮ ਆਉਂਦੀ ਹੈਗੀ ਆ, ਠੀਕ ਹੈ। ਜਿਵੇਂ ਤੁਸੀਂ ਰਾਸ਼ਨ ਦਿੱਤਾ, ਐਜ਼ it is ਹੀ ਲਿਖੋ। ਜਿਵੇਂ ਪੋਸ਼ਣ ਟਰੈਕਰ 'ਤੇ ਤੁਸੀਂ ਫੀਡ ਕੱਢੀ ਹੈਗੀ ਆ, ਉਵੇਂ ਤੁਸੀਂ ਲਾਭਪਾਤਰੀਆਂ ਨੂੰ ਦੇਣੀ ਹੈ, ਠੀਕ ਹੈ। ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਇੱਕ ਰਜਿਸਟਰ ਸ਼ੋਅ ਕਰੂੰਗੀ, ਸ਼ੇਅਰ ਕਰੂੰਗੀ ਤੁਹਾਡੇ ਨਾਲ, ਜਿਹਦੇ ਵਿੱਚ ਮੈਂ ਲਾਭਪਾਤਰੀਆਂ ਦਾ ਵੇਰਵਾ ਜਿਹੜਾ ਹੈ ਨੋਟ ਡਾਊਨ ਕਰਦੀ ਹਾਂ, ਉਹਨਾਂ ਤੋਂ ਸਿਗਨੇਚਰ ਵਗੈਰਾ ਲੈਂਦੀ ਹਾਂ, ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਉਹ ਵੀ ਰਜਿਸਟਰ ਸ਼ੇਅਰ ਕਰੂੰਗੀ ਅਤੇ ਉਹਦੇ ਅਨੁਸਾਰ ਜਿਹੜਾ ਹੈ ਤੁਸੀਂ ਵੀ ਇੱਕ ਰਜਿਸਟਰ ਤਿਆਰ ਕਰ ਸਕਦੇ ਹੋ ਆਪਣੀ ਸਕਿਨ ਸੇਫ ਕਰਨ ਲਈ। ਸਕਿਨ ਸੇਫ ਮਤਲਬ ਆਪਣੀ ਸੇਫਟੀ ਦੇ ਲਈ, ਮੀਨਜ਼ ਵੀ ਜੇ ਕੱਲ੍ਹ ਨੂੰ ਕੋਈ ਤੁਹਾਨੂੰ ਚੈਕਿੰਗ ਕਰਦਾ ਤਾਂ ਤੁਸੀਂ ਉਹਨੂੰ ਜਵਾਬ ਕਿਵੇਂ ਦੇਣਾ, ਕਿਵੇਂ ਹੈਂਡਲ ਕਰਨਾ ਸਿਚੁਏਸ਼ਨ ਨੂੰ, ਉਹ ਤੁਹਾਨੂੰ ਆਉਣਾ ਚਾਹੀਦਾ, ਠੀਕ ਹੈ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ, ਜਿਹੜਾ ਕੰਮ ਤੁਸੀਂ ਕਰਦੇ ਹੋ ਉਹੀ ਰਾਈਟ ਡਾਊਨ ਕਰਿਆ ਕਰੋ, ਉਸੇ ਦਾ ਹੀ ਰਿਕਾਰਡ ਐਜ਼ it is ਹੀ ਰੱਖਿਆ ਕਰੋ, ਠੀਕ ਹੈ। ਕੋਸ਼ਿਸ਼ ਕਰਿਆ ਕਰੋ ਹਰੇਕ ਚੀਜ਼ ਨੂੰ ਇੱਕ ਦੂਜੇ ਨਾਲ ਰਿਲੇਟ ਕਰਨ ਦੀ। ਪੋਸ਼ਣ ਟਰੈਕਰ ਆਪਣੇ ਤੋਂ ਦੂਜੇ ਰਜਿਸਟਰ ਨਾਲ ਰਿਲੇਟ ਨਹੀਂ ਹੋ ਰਿਹਾ, ਇਸੇ ਕਰਕੇ ਮੈਂ ਤੁਹਾਨੂੰ ਸਲਾਹ ਦੇ ਰਹੀ ਹਾਂ ਕਿ ਤੁਸੀਂ ਜਿਹੜਾ THR ਦਾ ਅਲੱਗ ਤੋਂ ਰਜਿਸਟਰ, ਅਲੱਗ ਤੋਂ ਰਿਕਾਰਡ ਜਿਹੜਾ ਉਹ ਰੱਖਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮੇਰੀਆਂ ਭੈਣਾਂ ਤੱਕ ਜਿਹੜੀ ਇਹ ਵੱਧ ਤੋਂ ਵੱਧ ਜਾਣਕਾਰੀ ਪਹੁੰਚ ਸਕੇ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।